ਚਮਤਕਾਰ। ਪੁੱਤਰ ਬਿਮਾਰ ਸੀ। ਦਿਮਾਗ਼ ਵਿੱਚ ਰਸੌਲੀ ਸੀ। ਆਪਰੇਸ਼ਨ ਲਈ ਪੈਸੇ ਨਹੀਂ ਸਨ। ਪਰਿਵਾਰ ਪਰੇਸ਼ਾਨ ਸੀ। ਪਤੀ ਨੇ ਪਤਨੀ ਨੂੰ ਕਿਹਾ, "ਸਾਡੇ ਪੁੱਤਰ ਨੂੰ ਹੁਣ ਕੋਈ ਚਮਤਕਾਰ ਹੀ ਬਚਾ ਸਕਦਾ ਹੈ।" ਇਹ ਗੱਲ ਸੁਣ ਕੇ ਬਿਮਾਰ ਪੁੱਤਰ ਦੀ ਅੱਠ ਸਾਲਾਂ ਦੀ ਭੈਣ ਸੋਨੀਆ ਆਪਣੇ ਕਮਰੇ ਵਿੱਚ ਗਈ। ਆਪਣੀ ਬੁਗਨੀ ਤੋੜੀ, ਉਸ ਵਿੱਚ ਜਿਤਨੇ ਭਾਨ ਸੀ ਉਹ ਲੈ ਕੇ ਉਹ ਇਕੱਲੀ ਦਵਾਈਆਂ ਦੀ ਦੁਕਾਨ 'ਤੇ ਗਈ। ਸੋਨੀਆ ਇਤਨੀ ਛੋਟੀ ਸੀ ਕਿ ਦੁਕਾਨਦਾਰ ਨੂੰ ਦਿਸੀ ਹੀ ਨਹੀਂ। ਕੈਮਿਸਟ ਨੇ ਉੱਪਰੋਂ ਜਦੋਂ ਝੁਕ ਕੇ ਵੇਖਿਆ ਤਾਂ ਪੁੱਛਿਆ, "ਕੀ ਚਾਹੀਦਾ ਹੈ?" ਸੰਜੋਗ-ਵੱਸ ਕੈਮਿਸਟ ਦਾ ਭਰਾ ਕਾਲਟਨ, ਜਿਹੜਾ ਕਿ ਪ੍ਰਸਿੱਧ ਨਿਊਰੋ ਸਰਜਨ ਸੀ, ਉੱਥੇ ਬੈਠਾ ਸੀ। ਸੋਨੀਆ ਨੇ ਕਿਹਾ, "ਮੈਨੂੰ ਚਮਤਕਾਰ ਚਾਹੀਦਾ ਹੈ। ਮੇਰਾ ਭਰਾ ਬਿਮਾਰ ਹੈ। ਉਸ ਦੇ ਸਿਰ ਵਿੱਚ ਕੋਈ ਬਿਮਾਰੀ ਹੈ। ਮੇਰੇ ਪਿਤਾ ਜੀ ਕਹਿੰਦੇ ਹਨ, ਇਸ ਨੂੰ ਤਾਂ ਕੋਈ ਚਮਤਕਾਰ ਹੀ ਬਚਾ ਸਕਦਾ ਹੈ। ਮੈਂ ਉਹ ਚਮਤਕਾਰ ਲੈਣ ਆਈ ਹਾਂ।" ਕਾਲਟਨ ਨੇ ਪੁੱਛਿਆ, "ਤੇਰੇ ਭਰਾ ਨੂੰ ਕਿਹੋ ਜਿਹਾ ਚਮਤਕਾਰ ਚਾਹੀਦਾ ਹੈ?" ਅੱਥਰੂਆਂ ਨਾਲ ਭਰੀਆਂ ਅੱਖਾਂ ਨਾਲ ਸੋਨੀਆ ਨੇ ਕਿਹਾ, "ਮੈਨੂੰ ਨਹੀਂ ਪਤਾ ਚਮਤਕਾਰ ਕਿਹੋ ਜਿਹਾ ਹੁੰਦਾ ਹੈ। ਮੈਂ ਤਾਂ ਜਾਣਦੀ ਹਾਂ ਕਿ ਉਹ ਬਹੁਤ ਬਿਮਾਰ ਹੈ। ਉਸ ਨੂੰ ਆਪਰੇਸ਼ਨ ਦੀ ਲੋੜ ਹੈ, ਜਿਸ ਵਾਸਤੇ ਸਾਡੇ ਕੋਲ ਪੈਸੇ ਨਹੀਂ।" ਕਾਲਟਨ ਨੇ ਉਸ ਦੀ ਮੀਟੀ ਹੋਈ ਮੁੱਠੀ ਵੇਖ ਕੇ ਪੁੱਛਿਆ, "ਤੇਰੇ ਕੋਲ ਚਮਤਕਾਰ ਖ਼ਰੀਦਣ ਲਈ ਕਿਤਨੇ ਪੈਸੇ ਹਨ?" ਸੋਨੀਆ ਨੇ ਦੱਸਿਆ, "ਮੈਂ ਆਪਣੀ ਬੁਗਨੀ ਤੋੜ ਕੇ ਸਾਰੇ ਪੈਸੇ ਲੈ ਆਈ ਹਾਂ। ਇਹ ਇੱਕ ਡਾਲਰ ਤੇ ਗਿਆਰਾਂ ਸੈਂਟ ਹਨ।" ਕਾਲਟਨ ਨੇ ਕਿਹਾ, "ਚਮਤਕਾਰ ਲਈ ਕਾਫ਼ੀ ਹਨ।" ਕਾਲਟਨ ਨੇ ਸੋਨੀਆ ਦਾ ਹੱਥ ਫੜ ਕੇ ਕਿਹਾ, "ਮੈਨੂੰ ਆਪਣੇ ਭਰਾ ਕੋਲ ਲੈ ਚੱਲ।" ਉਸ ਡਾਕਟਰ ਕਾਲਟਨ ਨੇ ਆਪਣੇ ਹਸਪਤਾਲ ਵਿੱਚ ਮੁਫ਼ਤ ਆਪਰੇਸ਼ਨ ਕੀਤਾ। ਗ਼ਰੀਬ ਪਰਿਵਾਰ ਦਾ ਪੁੱਤਰ ਠੀਕ ਹੋ ਗਿਆ। ਸੋਨੀਆ ਦੀ ਮਾਂ ਨੇ ਹੈਰਾਨੀ ਨਾਲ ਡਾਕਟਰ ਤੋਂ ਪੁੱਛਿਆ ਕਿ ਚਮਤਕਾਰ ਦੀ ਕੀਮਤ ਕੀ ਸੀ ਅਤੇ ਇਹ ਕਿਸ ਨੇ ਚੁਕਾਈ ਸੀ? ਕਾਲਟਨ ਨੇ ਕਿਹਾ, "ਇਸ ਦੀ ਕੀਮਤ ਇੱਕ ਭੈਣ ਦੇ ਅੱਥਰੂ ਅਤੇ ਮਾਨਵਤਾ ਵਿੱਚ ਅਤੁੱਟ ਵਿਸ਼ਵਾਸ ਸੀ। ਇਹ ਕੀਮਤ ਤੁਹਾਡੀ ਬੇਟੀ ਸੋਨੀਆ ਨੇ ਚੁਕਾਈ ਸੀ।" ਖਿੜਕੀਆਂ। ਨਰਿੰਦਰ।